ਏਅਰਪੋਰਟ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਆ। ਹਾਲੇ ਕਿ ਇਸ ਦੇ ਵਿੱਚ ਕਿਸੇ ਵੀ ਜਾਨੀ ਮਾਲੀ ਜਾਂ ਫਿਰ ਕਿਸੇ ਦੀ ਜਾਨ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦਾ ਏਅਰਪੋਰਟ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਾਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਕਿ ਰਾਜਕੋਟ ਦਾ ਏਅਰਪੋਰਟ ਦੀ ਛੱਤ ਵੀ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦਾ ਏਅਰਪੋਰਟ ਜਿਹੜਾ ਆ ਉਹਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦੇ ਏਅਰਪੋਰਟ ਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਐਵੇਂ ਨਹੀਂ ਕਿਹਾ ਜਾਂਦਾ ਓਲਡ is gold, ਜਿਹੜੇ ਕਿ ਕਾਫੀ ਸਮੇਂ ਪਹਿਲਾਂ ਤੋਂ ਜਿਹੜਾ ਦੇ ਇਮਾਰਤਾਂ ਦੇ ਨਿਰਮਾਣ ਹੋਏ ਨੇ, ਉਹ ਹਾਲੇ ਤੱਕ ਸਹੀ ਸਲਾਮਤ ਨੇ, ਲੇਕਿਨ ਕੁਝ ਹੀ ਦਿਨਾਂ ਪਹਿਲੇ ਜਿਹੜੇ ਅਪਗ੍ਰੇਡ ਕੀਤੇ ਗਏ ਨੇ ਜਾਂ ਨਵੇਂ ਬਣਾਏ ਗਏ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਾਮੀਆਂ ਆ ਰਹੀਆਂ ਨੇ ਜਿਹੜੀ ਕਿ ਹਲਕੀ ਜਿਹੀ ਬਰਸਾਤ ਤੋਂ ਬਾਅਦ ਹੀ ਡਿੱਗਣਾ ਸਟਾਰਟ ਹੋ ਗਏ ਨੇ। ਤਾਂ ਹੁਣ ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦੇ ਏਅਰਪੋਰਟ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਆ। ਹਾਲੇ ਕਿ ਇਸ ਦੇ ਵਿੱਚ ਕਿਸੇ ਵੀ ਜਾਨੀ ਮਾਲੀ ਜਾਂ ਫਿਰ ਕਿਸੇ ਦੀ ਜਾਨ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦਾ ਏਅਰਪੋਰਟ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਾਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਕਿ ਰਾਜਕੋਟ ਦਾ ਏਅਰਪੋਰਟ ਦੀ ਛੱਤ ਵੀ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦਾ ਏਅਰਪੋਰਟ ਜਿਹੜਾ ਆ ਉਹਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦੇ ਏਅਰਪੋਰਟ ਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਐਵੇਂ ਨਹੀਂ ਕਿਹਾ ਜਾਂਦਾ ਓਲਡ is gold, ਜਿਹੜੇ ਕਿ ਕਾਫੀ ਸਮੇਂ ਪਹਿਲਾਂ ਤੋਂ ਜਿਹੜਾ ਦੇ ਇਮਾਰਤਾਂ ਦੇ ਨਿਰਮਾਣ ਹੋਏ ਨੇ, ਉਹ ਹਾਲੇ ਤੱਕ ਸਹੀ ਸਲਾਮਤ ਨੇ, ਲੇਕਿਨ ਕੁਝ ਹੀ ਦਿਨਾਂ ਪਹਿਲੇ ਜਿਹੜੇ ਅਪਗ੍ਰੇਡ ਕੀਤੇ ਗਏ ਨੇ ਜਾਂ ਨਵੇਂ ਬਣਾਏ ਗਏ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਾਮੀਆਂ ਆ ਰਹੀਆਂ ਨੇ ਜਿਹੜੀ ਕਿ ਹਲਕੀ ਜਿਹੀ ਬਰਸਾਤ ਤੋਂ ਬਾਅਦ ਹੀ ਡਿੱਗਣਾ ਸਟਾਰਟ ਹੋ ਗਏ ਨੇ। ਤਾਂ ਹੁਣ ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦੇ ਏਅਰਪੋਰਟ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਆ। ਹਾਲੇ ਕਿ ਇਸ ਦੇ ਵਿੱਚ ਕਿਸੇ ਵੀ ਜਾਨੀ ਮਾਲੀ ਜਾਂ ਫਿਰ ਕਿਸੇ ਦੀ ਜਾਨ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦਾ ਏਅਰਪੋਰਟ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਾਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਕਿ ਰਾਜਕੋਟ ਦਾ ਏਅਰਪੋਰਟ ਦੀ ਛੱਤ ਵੀ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦਾ ਏਅਰਪੋਰਟ ਜਿਹੜਾ ਆ ਉਹਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦੇ ਏਅਰਪੋਰਟ ਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਐਵੇਂ ਨਹੀਂ ਕਿਹਾ ਜਾਂਦਾ ਓਲਡ is gold, ਜਿਹੜੇ ਕਿ ਕਾਫੀ ਸਮੇਂ ਪਹਿਲਾਂ ਤੋਂ ਜਿਹੜਾ ਦੇ ਇਮਾਰਤਾਂ ਦੇ ਨਿਰਮਾਣ ਹੋਏ ਨੇ, ਉਹ ਹਾਲੇ ਤੱਕ ਸਹੀ ਸਲਾਮਤ ਨੇ, ਲੇਕਿਨ ਕੁਝ ਹੀ ਦਿਨਾਂ ਪਹਿਲੇ ਜਿਹੜੇ ਅਪਗ੍ਰੇਡ ਕੀਤੇ ਗਏ ਨੇ ਜਾਂ ਨਵੇਂ ਬਣਾਏ ਗਏ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਾਮੀਆਂ ਆ ਰਹੀਆਂ ਨੇ ਜਿਹੜੀ ਕਿ ਹਲਕੀ ਜਿਹੀ ਬਰਸਾਤ ਤੋਂ ਬਾਅਦ ਹੀ ਡਿੱਗਣਾ ਸਟਾਰਟ ਹੋ ਗਏ ਨੇ। ਤਾਂ ਹੁਣ ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦੇ ਏਅਰਪੋਰਟ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਆ। ਹਾਲੇ ਕਿ ਇਸ ਦੇ ਵਿੱਚ ਕਿਸੇ ਵੀ ਜਾਨੀ ਮਾਲੀ ਜਾਂ ਫਿਰ ਕਿਸੇ ਦੀ ਜਾਨ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦਾ ਏਅਰਪੋਰਟ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਾਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਕਿ ਰਾਜਕੋਟ ਦਾ ਏਅਰਪੋਰਟ ਦੀ ਛੱਤ ਵੀ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦਾ ਏਅਰਪੋਰਟ ਜਿਹੜਾ ਆ ਉਹਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦੇ ਏਅਰਪੋਰਟ ਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਐਵੇਂ ਨਹੀਂ ਕਿਹਾ ਜਾਂਦਾ ਓਲਡ is gold, ਜਿਹੜੇ ਕਿ ਕਾਫੀ ਸਮੇਂ ਪਹਿਲਾਂ ਤੋਂ ਜਿਹੜਾ ਦੇ ਇਮਾਰਤਾਂ ਦੇ ਨਿਰਮਾਣ ਹੋਏ ਨੇ, ਉਹ ਹਾਲੇ ਤੱਕ ਸਹੀ ਸਲਾਮਤ ਨੇ, ਲੇਕਿਨ ਕੁਝ ਹੀ ਦਿਨਾਂ ਪਹਿਲੇ ਜਿਹੜੇ ਅਪਗ੍ਰੇਡ ਕੀਤੇ ਗਏ ਨੇ ਜਾਂ ਨਵੇਂ ਬਣਾਏ ਗਏ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਾਮੀਆਂ ਆ ਰਹੀਆਂ ਨੇ ਜਿਹੜੀ ਕਿ ਹਲਕੀ ਜਿਹੀ ਬਰਸਾਤ ਤੋਂ ਬਾਅਦ ਹੀ ਡਿੱਗਣਾ ਸਟਾਰਟ ਹੋ ਗਏ ਨੇ। ਤਾਂ ਹੁਣ ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦੇ ਏਅਰਪੋਰਟ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਆ। ਹਾਲੇ ਕਿ ਇਸ ਦੇ ਵਿੱਚ ਕਿਸੇ ਵੀ ਜਾਨੀ ਮਾਲੀ ਜਾਂ ਫਿਰ ਕਿਸੇ ਦੀ ਜਾਨ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ। ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦਾ ਏਅਰਪੋਰਟ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਾਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਕਿ ਰਾਜਕੋਟ ਦਾ ਏਅਰਪੋਰਟ ਦੀ ਛੱਤ ਵੀ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦਾ ਏਅਰਪੋਰਟ ਜਿਹੜਾ ਆ ਉਹਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦੇ ਏਅਰਪੋਰਟ ਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਐਵੇਂ ਨਹੀਂ ਕਿਹਾ ਜਾਂਦਾ ਓਲਡ is gold, ਜਿਹੜੇ ਕਿ ਕਾਫੀ ਸਮੇਂ ਪਹਿਲਾਂ ਤੋਂ ਜਿਹਨਾਂ ਦੇ ਇਮਾਰਤਾਂ ਦੇ ਨਿਰਮਾਣ ਹੋਏ ਨੇ, ਉਹ ਹਾਲੇ ਤੱਕ ਸਹੀ ਸਲਾਮਤ ਨੇ, ਲੇਕਿਨ ਕੁਝ ਹੀ ਦਿਨਾਂ ਪਹਿਲੇ ਜਿਹੜੇ ਅਪਗ੍ਰੇਡ ਕੀਤੇ ਗਏ ਨੇ ਜਾਂ ਨਵੇਂ ਬਣਾਏ ਗਏ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਾਮੀਆਂ ਆ ਰਹੀਆਂ ਨੇ ਜਿਹੜੀ ਕਿ ਹਲਕੀ ਜਿਹੀ ਬਰਸਾਤ ਤੋਂ ਬਾਅਦ ਹੀ ਡਿੱਗਣਾ ਸਟਾਰਟ ਹੋ ਗਏ ਨੇ। ਤਾਂ ਹੁਣ ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦੇ ਏਅਰਪੋਰਟ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਆ। ਹਾਲੇ ਕਿ ਇਸ ਦੇ ਵਿੱਚ ਕਿਸੇ ਵੀ ਜਾਨੀ ਮਾਲੀ ਜਾਂ ਫਿਰ ਕਿਸੇ ਦੀ ਜਾਨ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ, ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦਾ ਏਅਰਪੋਰਟ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਾਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਕਿ ਰਾਜਕੋਟ ਦਾ ਏਅਰਪੋਰਟ ਦੀ ਛੱਤ ਵੀ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦਾ ਏਅਰਪੋਰਟ ਜਿਹੜਾ ਆ ਉਹਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦੇ ਏਅਰਪੋਰਟ ਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਐਵੇਂ ਨਹੀਂ ਕਿਹਾ ਜਾਂਦਾ ਓਲਡ is gold, ਜਿਹੜੇ ਕਿ ਕਾਫੀ ਸਮੇਂ ਪਹਿਲਾਂ ਤੋਂ ਜਿਹਨਾਂ ਦੇ ਇਮਾਰਤਾਂ ਦੇ ਨਿਰਮਾਣ ਹੋਏ ਨੇ, ਉਹ ਹਾਲੇ ਤੱਕ ਸਹੀ ਸਲਾਮਤ ਨੇ, ਲੇਕਿਨ ਕੁਝ ਹੀ ਦਿਨਾਂ ਪਹਿਲੇ ਜਿਹੜੇ ਅਪਗ੍ਰੇਡ ਕੀਤੇ ਗਏ ਨੇ ਜਾਂ ਨਵੇਂ ਬਣਾਏ ਗਏ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਾਮੀਆਂ ਆ ਰਹੀਆਂ ਨੇ ਜਿਹੜੀ ਕਿ ਹਲਕੀ ਜਿਹੀ ਬਰਸਾਤ ਤੋਂ ਬਾਅਦ ਹੀ ਡਿੱਗਣਾ ਸਟਾਰਟ ਹੋ ਗਏ ਨੇ। ਤਾਂ ਹੁਣ ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦੇ ਏਅਰਪੋਰਟ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਆ। ਹਾਲੇ ਕਿ ਇਸ ਦੇ ਵਿੱਚ ਕਿਸੇ ਵੀ ਜਾਨੀ ਮਾਲੀ ਜਾਂ ਫਿਰ ਕਿਸੇ ਦੀ ਜਾਨ ਜਾਣ ਦੀ ਖਬਰ ਨਹੀਂ ਸਾਹਮਣੇ ਆਈ ਹੈ, ਲੇਕਿਨ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦਾ ਏਅਰਪੋਰਟ ਦੀ ਛੱਤ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤਾਂ ਸਾਂਝਾ ਕਰ ਰਹੇ ਹਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਕਿ ਰਾਜਕੋਟ ਦਾ ਏਅਰਪੋਰਟ ਦੀ ਛੱਤ ਵੀ ਜਿਹੜਾ ਆ ਡਿੱਗ ਚੁੱਕੀ ਹੈ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਦਿੱਲੀ ਏਅਰਪੋਰਟ ਤੋਂ ਬਾਅਦ ਰਾਜਕੋਟ ਦਾ ਏਅਰਪੋਰਟ ਜਿਹੜਾ ਆ ਉਹਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਦਿੱਲੀ ਏਅਰਪੋਰਟ ਤੋਂ ਬਾਅਦ ਹੁਣ ਰਾਜਕੋਟ ਦੇ ਏਅਰਪੋਰਟ ਦੀ ਛੱਤ ਡਿੱਗ ਚੁੱਕੀ ਹੈ। ਤਾਂ ਹੁਣ ਐਵੇਂ ਨਹੀਂ ਕਿਹਾ ਜਾਂਦਾ ਓਲਡ is gold, ਜਿਹੜੇ ਕਿ ਕਾਫੀ ਸਮੇਂ ਪਹਿਲਾਂ ਤੋਂ ਜਿਹੜੇ